ਤੇ ਆਪਾਂ ਉਹ ਬੰਦੇ ਨੂੰ ਬੰਦਰ ਕੋ ਛੱਡ ਰਹੀ ਜੇ ਤਕਰੀਬਾ ਆਨੇ ਤੱਕੇ ਖਾਦੇ ਆ ਗਏ ਬਲਾਓ ਸਾਰੇ ਬਲਾਓ ਸਾਰੇ ਬਲਾਓ ਬੈਰੀ ਨਾ ਮੈਂ ਦੇ ਰੋ ਨਮਕੀ ਗੱਟੂ ਲੈ ਤੇਰੀ ਮੈਨੂੰ ਵੀ ਲੱਗਿਆ ਤਾਂ ਕੋਈ ਬੰਦਾ ਤੱਕੇ ਦੀ ਖਾ ਉਹ ਇੱਥੇ ਆ ਗਏ ਅੱਜ ਇੱਥੇ ਆ ਗਿਆ ਬਲਾਓ ਅੱਜ ਕੋਈ ਹੁੰਦਾ ਨਹੀਂ ਬੰਦੇ ਆ ਤੈਨੂੰ ਪੱਟੇ ਆਪਾਂ ਨੂੰ ਢਾਣ ਦੇ ਤੇਰੇ ਗਰਮੀ ਕੋਈ ਨਾ ਰਹਾ ਨਾ ਲੋਕੀ ਵੀ ਕੋਈ ਜਨ ਬੁਲਾ ਲੈ ਸਾਰੇ ਇੱਥੇ ਆ ਪਾਣੀ ਦੇ ਜਾ ਬੈਠਾ ਬਿਜਰ ਕੋ ਭਜੋ ਪਾਣੀ ਪਿਲਾ ਬੈਠਾ ਰੋਣਾ ਰੋਣਾ ਲਾ ਬੈਠਾ ਸਾਥੋਂ ਬੜ ਚਾ ਪਾਣੀ ਪਿਲਾ ਪਾਣੀ ਪਿਲਾ ਮੇਰਾ ਬੈਠਾ ਕੋਈ ਨਹੀਂ ਹੈ ਯਾਰ ਭੈ ਜਾ ਪਾ ਮੇਰਾ ਬੈਠਾ ਕਿੱਥੇ ਬੁਲਾਇਆ ਯਾਰ ਉਹਨਾਂ ਨੂੰ ਕੋਈ ਸਰ ਤੋਂ ਇਨਸਟਰਕਸ਼ਨ ਨਹੀਂ ਕਰ ਰਹੀ ਇਹ ਤਬਲਾ ਇੱਥੇ ਚਲਦੀ ਆ ਬੜਾ ਬੜਾ ਬੰਦਾ ਬਿੰਦਰ ਬਲਾਲਾ ਜਿਹੜੇ ਬੰਦੇ ਆਉਂਦੇ ਜੇ ਇਥੋਂ ਤੁਹਾਡਾ ਕਲੈਰੀਕਲ ਕੰਮ ਦੇ ਰਦਾ ਕੋਣ ਸਾਰਾ ਕਲੈਰੀਕਲ ਜਿਹੜਾ ਕੰਮ ਨੂੰ ਸਕਸ਼ ਦੇ ਦਦਾ ਇਹਨਾਂ ਨੂੰ ਕੋਣ ਦੇਦਾ ਹੈ ਤੁਹਾਡੇ ਨੂੰ ਉਹ ਸੁਪਰਡੈਂਟ ਆਸਣਾ ਸਾਡੇ ਸੁਪਰਡੈਂਟ ਤੁਹਾਡੇ ਉਹ ਬੁਲਾ ਰਿਹਾ ਸਾਰੇ ਸੁਪਰਡੈਂਟ ਸਾਰੇ ਇੱਥੇ ਬਣਾ ਗੋ ਮਿਲ ਜਾਓ ਆ ਜਾਓ ਆ ਜਾਓ ਅੰਦਰ ਜੀ ਆ ਜਾਓ ਸਹੀ ਗੱਲ ਆ ਜਾਓ ਆ ਜਾਓ ਪਹਿਲਾਂ ਆ ਜੀ ਠੀਕ ਹੈ ਠੀਕ ਹੈ ਠੀਕ ਹੈ ਆਓ ਬੜੋ ਸਾਰੇ ਆਓ ਹਲੋ ਸਭ ਜੀ ਬੈਠ ਜਓ ਭਾਜੀ ਬੈਠੋ ਬੈਠੋ ਮੈਂ ਤੁਹਾਨੂੰ ਬੈਠੋ ਆਏ ਅਮਰਜੈਂਸੀ ਜਿਹੜਾ ਹੈਗਾ ਬੰਦਾ ਦਾਖਲ ਕੀ ਹੋਇਆ ਉਹਦੀ ਗੱਲ ਹੈ ਬਟਾ ਭਾਜੀ ਮੈਂ ਤੁਹਾਨੂੰ ਦੱਸਦਾ ਜੀ ਦੱਸਣਾ ਪੁੱਤ ਦੱਸ ਕੀ ਪ੍ਰੋਬਲੀਮ ਹੈ ਉਹ ਆਪਣੇ ਹੋ ਗਿਆ ਸੀ ਦਾਖਲ ਆਪਾਂ ਤੇ ਕੰਪਲੇਨ ਨਹੀਂ ਕਰੀ ਆਪਾਂ ਹੈਲਪ ਲਈ ਆਂ ਜੀ ਆਂ ਜੀ ਭਾਜੀ ਆਏ ਆ ਆਪਾਂ ਤੇ ਸਾਨੂੰ ਉਹ ਨਾ ਕਹਿੰਦੇ ਉਧਰ ਸੈਂਟਰ ਕੋਲ ਉਧਰ ਭਾਜੀ ਐਸ ਕੀ ਸੀਗਾ ਕੀ ਐ ਕੋਈ ਗ੍ਰੀਨ ਹੈ ਨਾ ਤੇਰਾ ਪੇਂਟ ਆ ਜੀ ਬੜੀ ਹੁੰਦੀ 1.5 ਘੰਟੇ ਬਾਅਦ ਸਾਥੀ ਕੀਤਾ ਜੀ ਨੇ ਆਪਰੇਸ਼ਨ ਦਾ ਬੜਾ ਟਾਈਮ ਹੀ ਲੱਗਣਾ ਨਾ ਦਾਖਲ ਜਿਹੜੇ ਘੰਟਾ ਲੱਗਾ ਇੱਕ ਮਿੰਟ ਆ ਤੇ ਤੇ ਦਾਖਲ ਕੌਣ ਕਰਦਾ ਜੀ ਇੱਥੇ ਤੁਹਾਡੇ ਬਾਕੇ ਬੰਦਾ ਆਇਆ ਕਿਹੜਾ ਸਟਾਫ ਕਰ ਲੋ ਬਾਹਰ ਕਰ ਲੋ ਬਾਅਦ ਚ ਕਾਲਜ ਚ ਵੀ ਇਹ ਕੀਤਾ ਸਭੀ ਬਾਅਦ ਚ ਜੀ ਕਰ ਲਿਆ ਦਾਖਲ ਤੇ ਬਾਅਦ ਚ ਕੀਤਾ ਹੋ ਗਿਆ ਨਾ ਘੁਮਾ ਕੇ ਟਿਕਟ 2 ਮਿੰਟ ਤੱਕ ਰਹਿਣਾ 5-7 ਮਿੰਟ ਇਹ ਦਾਖਲ ਬਾਹਰ ਹੀ ਲਿਆ ਹਾਂ ਉੱਥੇ ਬੈਠੇ ਰਹੇ ਮਤਲਬ ਕਹਿੰਦੇ ਉਹਨਾਂ ਨੂੰ ਫਾਇਨ ਕਰਾਓ ਉਹਨਾਂ ਨੂੰ ਕਰਾਓ ਫੇਰ ਹੀ 2 ਘੰਟੇ ਬਾਅਦ ਫੇਸ ਆ ਗਿਆ ਹੋ ਗਿਆ ਦਾਖਲ ਹੁਣ ਸਭੀ ਐਮਰਜੈਂਸੀ ਆ ਜੀ ਮੈਂ ਦਾਦਾ ਕੇ ਬਾਅਦ ਕਿਤਾ ਤੈਂ ਕਿ ਨਾ 2 2.5 ਘੰਟੇ ਖਰਾਬ ਹੋ ਗਈ। ਵੈਰੀ ਗੱਲ ਸੁਣ ਲਓ ਧਿਆਨ ਦੇ ਨਾਲ। ਬੇਟਾ ਤੁਹਾਡਾ ਜਿਹੜਾ ਜਾਤੀ ਫਰਜ਼ ਤਿੰਨ ਮਹੀਨੇ ਤੋਂ ੱੱਕੇ ਖਾ ਰਿਆ। ਕੀ ਗੱਲ? ਕਰਨ ਦਾ ਸੋਨੂੰ। ਸਰ ਐਕਚੁਅਲੀ ਫਾਈਲੜੀ ਨਾਲ ਉਹ ਬਿਲਕੁਲ ਨਹੀਂ ਹੋਣਾ। ਐਸੀ ਉਹ ਮੰਦਿਰ ਦੇ ਲੋਕ ਨਹੀਂ ਚਾਹੀਦੇ ਸਰ। ਕੋਈ ਮੰਦਿਰ ਕਿੱਥੇ ਆ? ਪਹਿਲਾਂ ਤੁਹਾਡੇ ਕੋਈ ਮੋਰ ਦੇ ਨਹੀਂ ਸੀ ਸਾਡੇ ਡਿਊਟੀ ਹਾਟੇ ਵਾਡੇ। ਹੈਂ? ਅੱਜ ਡਿਊਟੀ ਇੱਥੇ ਹਾਟੇ ਵਾਡੇ। ਪਹਿਲਾਂ ਉਹਦੀ ਸੀ ਇੱਥੇ? ਨਹੀਂ ਨਹੀਂ ਇੱਥੋਂ ਬਾਕੀ ਸਭ ਮੋਸਟਿੰਗ ਉਹਦੀ ਆ। ਬਦਲੇ ਆ ਨਾ। ਬਦਲੇ ਆ ਮੈਨੂੰ ਕੋਈ ਗੱਲ ਨਹੀਂ ਹੋਈ। ਆਪ ਤੋਂ ਮੈਂ ਉਧਰ ਆਇਆ ਜੀ ਇਹਨਾਂ ਦੇ ਕੋਲ ਮਨਦੀਪ ਭਾਈ ਦੇ ਕੋਲ ਜੀ ਉਹ ਕਹਿੰਦੇ ਸੀ ਕਿ ਡਾਕੂਮੈਂਟ ਪਾ ਲਿਆ ਕੋਈ ਮਾੜੀ ਮੋਟੀ ਨਾ ਬੰਦਾ ਆਪਣੇ ਅੰਦਰ ਝਾਕੀ ਮਾਰੇ ਜਿਸ ਬੰਦੇ ਕੋਲ 5-7 ਡਾਕੂਮੈਂਟ ਆ ਵੰਡਿਆ ਦੇ ਬੱਚੇ ਦਾ ਠੀਕ ਨਿਕਣਾ ਆਇਆ ਨਾ ਜੇ ਸਰ ਆਪਾਂ ਗਾਈਡ ਕੀਤੇ ਸੀ ਇਹਨਾਂ ਨੂੰ ਅਪਲਾਈ ਕਰ ਦੋ ਮਨਦੀਪ ਨੂੰ ਪਤਾ ਨਹੀਂ ਲੱਗੀ ਮਿੰਟ ਫਾਈਲ ਤਾਂ ਜਾਂ ਟੋਲੀ ਮੈਂ ਇਹਨਾਂ ਨੂੰ ਗਾਈਡ ਕਰਕੇ ਸਰ ਇੱਥੋਂ ਭੇਜਿਆ ਸੀ ਇਹ ਆਪਣਾ ਏਰੀਆ ਨੂੰ ਕਰਾਣਿਆ ਬਿਨਾਂ ਇਹ ਇਹ ਤਾਂ ਮੇਰੇ ਸਾਹਮਣੇ ਆਜ ਇਨਸੀਡੈਂਟ ਆਇਆ ਛੇ ਕੋ ਬੰਦਾ ਖਰਾਬ ਹੋਇਆ ਕਿ ਆਜ ਦੇ ਤੁ ਵੀ ਬੰਦ ਕੋ ਕੰਪਲੇਂਟ ਆਈ ਮੈਂ ਤੁਹਾਨੂੰ ਕਹਣਾ ਮੈਨੂੰ ਰਿਟਰਨ ਚ ਦੇ ਸਰ ਮੈਂ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਅੱਜ ਇੱਕ ਗੱਲ ਇਨਸਟਰਕਸ਼ਨ ਕਰਨ ਲੱਗਾ ਮੈਂ ਇੱਥੇ ਦਾ ਨੁਮਾਇੰਦਾ ਹੈ ਬੇਟਾ ਵਿਧਾਨ ਸਭਾ ਲੋਕਾਂ ਨੇ ਚੁਣ ਕੇ ਭੇਜਿਆ ਇਸ ਕੰਮ ਨੂੰ ਮੈਂ ਕੱਲ ਭੇਜਿਆ ਹਾਂ ਇਹ ਜੈ ਕਿ ਤੋ ਵੀ ਹੈ ਬ੍ਰੇਸ ਤੇਰੀ ਵਿਧਾਨ ਸਭਾ ਦੇ ਵਿੱਚ ਬੈਠਾ ਨੂੰ ਇਸ ਗੱਲ ਨੂੰ ਸਮਝਣਾ ਪੈਣਾ ਤੁਹਾਨੂੰ ਕਿ ਮੇਰੇ ਕੋਲ ਜਿਹੜਾ ਬੰਦਾ ਤੁਰ ਕੇ ਆਇਆ ਉਹ ਆਪਣੀ ਉਹ ਆਪਣਾ ਦੁੱਖ ਲੈ ਕੇ ਆਇਆ ਜੇ ਤੁਸੀਂ 3 ਮਹੀਨੇ ਲਾਤੇ ਤੁਸੀਂ ਕਿੰਨੇ ਕਾਬਿਲ ਅਫਸਰ ਹੋ ਤੇ ਕੀ ਲੋੜ ਕੀ ਚੱਲੀ ਹੈ ਇਹ ਇਹਦਾ ਨਾਮ ਲਿਖ ਵੀ ਜਸਪੀ ਇਹਦਾ ਵੀ ਲੇਖੋ ਮੰਦੀਪ ਆ ਜਿਹੜਾ ਦੂਜਾ ਆ ਉਹ ਵੀ ਲਗਾ ਦੋ ਤਿੰਨ ਨਾਮ ਲਿਖਣਾ ਸਾਰੇ ਦੇ ਨਾਮ ਲਿਖਣਾ ਤੇ ਇਹਨਾਂ ਦਾ ਇਹਨਾਂ ਦਾ ਡੈਸੀਗਨੇਸ਼ਨ ਤੇ ਕੀ ਕੀ ਆ